ਹਾਂਜੀ ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਕਿ ਯੂਕੇ ਜਿਹੜਾ ਯੰਗ ਪ੍ਰੋਫੈਸ਼ਨਲ ਵੀਜ਼ਾ, ਉਹਦੀ ਲੋਟਰੀ ਪੈਣੀ ਸ਼ੁਰੂ ਹੋ ਗਈ ਹੈ ਤੇ ਬਹੁਤ ਸਾਰੇ ਦੋਸਤਾਂ ਨੂੰ ਆਪਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਨੂੰ ਰਿਕੁਆਇਰਮੈਂਟਸ ਕੀ ਕੀ ਚਾਹੀਦੀਆਂ, ਕਿਹੜਾ ਕਿਹੜਾ ਬੰਦਾ ਉਹਦੇ ਵਾਸਤੇ ਅਪਲਾਈ ਕਰ ਸਕਦਾ ਨਾ। ਅੱਜ ਆਪਾਂ ਤੁਹਾਨੂੰ ਸਿੱਧੇ ਸਾਦੇ ਸ਼ਬਦਾਂ ਦੇ ਵਿੱਚ, ਸਿੰਪਲ ਭਾਸ਼ਾ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਰਿਕੁਆਇਰਮੈਂਟਸ ਨੇ ਯੰਗ ਯੂਥ ਜਾਂ ਯੰਗ ਜਾਂ ਯੂਥ ਪ੍ਰੋਫੈਸ਼ਨਲ ਵੀਜ਼ਾ ਜਿਹੜਾ ਯੂਕੇ ਵਾਸਤੇ, ਜਿਹਦੀ ਲੋਟਰੀ ਹੁਣ ਬਾਈ ਕੱਲ, ਮਤਲਬ ਬਾਈ ਤੋਂ ਹੋਏ ਸੀ ਡੇਢ ਵਜੇ ਸਟਾਰਟ, ਕੱਲ ਚੌਵੀ ਜੁਲਾਈ ਤੱਕ ਡੇਢ ਵਜੇ ਤੱਕ ਰਹੇ, ਤੁਸੀਂ ਲੋਟਰੀ ਪਾ ਸਕਦੇ ਹੋ ਨਾ। ਇਹਦੀਆਂ ਮੈਂ ਤੁਹਾਨੂੰ ਅੱਜ ਰਿਕੁਆਇਰਮੈਂਟਸ ਆਪਾਂ ਡਿਸਕਸ ਕਰਾਂਗੇ ਕਿ ਕੀ ਕੀ ਰਿਕੁਆਇਰਮੈਂਟਸ ਰਹਿਣਗੀਆਂ ਔਰ ਕਿਹੜੇ ਡਾਕੂਮੈਂਟਸ ਚਾਹੀਦੇ ਹੋਣਗੇ ਔਰ ਕੀ ਪ੍ਰੋਸੈਸ ਰਹੇਗਾ ਇਹਦਾ, ਹਨਾ, ਤੇ ਉਹ ਆਪਾਂ ਡਿਸਕਸ ਕਰਾਂਗੇ ਅੱਜ। ਤਾਂ ਮੈਂ ਇੱਥੇ ਆਪਾਂ ਅੱਜ ਚੈਟ ਜੀਪੀਟੀ, ਜੋ ਇੱਕ ਨਿਊ ਐਪ ਹੈ ਜਾਂ ਟੂਲ ਹੈ, ਹਨਾ, ਜਿਹੜੀ ਕਿ ਆਲਮੋਸਟ ਕਰੈਕਟ ਜੀ ਇਨਫੋਰਮੇਸ਼ਨ ਦਿੰਦਾ, ਸਾਰਿਆਂ ਨੂੰ ਪਤਾ ਹੀ ਹੋਊਗਾ, ਉਹਦੇ ਤੇ ਆਪਾਂ ਅੱਜ ਸਰਚ ਕਰਾਂਗੇ, ਹਨਾ, ਕਿ ਕੀ ਆਪਾਂ ਪੰਜਾਬੀ ਚ ਮਤਲਬ ਕਿ ਸਰਚ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ ਜੀ, ਜਿਵੇਂ ਮੈਂ ਇੱਥੇ ਹੁਣ ਲਿਖ ਲਿਆ ਕਿ Young Professional Visa U K requirements in Punjabi, ਠੀਕ ਹੈ। ਇਹ ਆਪਾਂ ਹੁਣ ਸਰਚ ਕਰਾਂਗੇ ਤਾਂ ਇੱਥੇ ਆਪਾਂ ਨੂੰ ਸਾਰਾ ਪਤਾ ਚੱਲ ਜਾਏਗਾ ਕਿ ਕੀ ਕੀ ਰਿਕੁਆਇਰਮੈਂਟਸ ਹੈ ਔਰ ਕਿਵੇਂ ਆਪਾਂ ਅਪਲਾਈ ਕਰ ਸਕਦੇ ਹਾਂ, ਹਨਾ। ਤਾਂ ਇਹ ਜਿਹੜਾ ਸਾਰਾ ਆਪਣੇ ਕੋਲੇ ਆ ਜਾਏਗਾ ਕਿ ਇਹਦੇ ਵਾਸਤੇ ਕੀ ਕੀ ਰਿਕੁਆਇਰਮੈਂਟਸ ਹੋਣਗੀਆਂ, ਤੁਸੀਂ ਵੀ ਰੀਡ ਕਰ ਸਕਦੇ ਹੋ। ਜਿਵੇਂ ਉਹਨਾਂ ਨੇ ਪਹਿਲਾਂ ਹੀ ਲਿਖਿਆ ਕਿ ਤੁਸੀਂ ਭਾਰਤ ਦੇ ਨਾਗਰਿਕ ਹੋਣੇ ਚਾਹੀਦੇ ਹੋ। ਉਮੀਦਵਾਰ ਦੀ ਉਮਰ, ਯਾਨੀ ਕਿ ਜਿਹੜਾ ਵੀ ਬੰਦਾ ਅਪਲਾਈ ਕਰਨਾ ਚਾਹੁੰਦਾ, ਉਹ ਅਠਾਰਾਂ ਤੋਂ ਤੀਹ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ, ਮਤਲਬ ਕਿ ਅਠਾਰਾਂ ਤੋਂ ਘੱਟ ਨਾ ਹੋਵੇ ਔਰ ਤੀਹ ਸਾਲ ਤੋਂ ਉੱਪਰ ਦਾ ਬੰਦਾ ਅਪਲਾਈ ਨਹੀਂ ਕਰ ਸਕਦਾ। ਤਾਂ ਫਿਰ ਦੂਸਰਾ ਪੁਆਇੰਟ ਉਹਨਾਂ ਨੇ ਲਿਖਿਆ ਕਿ ਤੁਹਾਡੇ ਕੋਲ ਯੂਕੇ ਸਤਰ ਦੀ, ਮਤਲਬ ਕਿ ਯੂਕੇ ਦੇ ਲੈਵਲ ਦੀ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਜਾਂ ਉਸ ਤੋਂ ਵੱਧ ਮਾਸਟਰ ਡਿਗਰੀ ਹੋਵੇ ਜਾਂ ਕੋਈ ਹੋਰ ਡਿਗਰੀ ਹੋਣੀ ਜ਼ਰੂਰੀ ਹੈ, ਠੀਕ ਹੈ ਜੀ, ਕਿ ਹੁਣ ਪਲੱਸ ਟੂ ਵਾਲਾ ਵੀ ਬੰਦਾ ਅਪਲਾਈ ਨਾ ਕਰੇ। ਇੱਥੋਂ ਇਹ ਆਪਾਂ ਨੂੰ ਗੱਲ ਪਤਾ ਲੱਗ ਗਈ ਹੈ। ਗ੍ਰੈਜੂਏਸ਼ਨ ਵਾਲਾ ਕਰ ਸਕਦਾ, ਮਾਸਟਰ ਵਾਲਾ ਕਰ ਸਕਦਾ ਜਾਂ ਉਸ ਤੋਂ ਵੀ ਕੋਈ ਉੱਪਰ ਕੋਈ ਐਜੂਕੇਸ਼ਨ ਕਰੀ ਹੈ ਕਿਸੇ ਨੇ ਤਾਂ ਉਹ ਵੀ ਕਰ ਸਕਦਾ। ਤੁਹਾਡੇ ਕੋਲੇ ਜਿਹੜੇ ਪੱਚੀ ਸੌ ਤੀਹ ਪਾਉਂਡ ਫੰਡ ਜਮ੍ਹਾਂ ਹੋਣੇ ਚਾਹੀਦੇ ਆ, ਮਤਲਬ ਕਿ ਪੱਚੀ ਸੌ ਤੀਹ ਫੰਡ ਅਠਾਈ ਦਿਨ ਲਗਾਤਾਰ ਪੁਰਾਣੇ, ਮਤਲਬ ਕਿ ਅਠਾਈ ਦਿਨ ਪੁਰਾਣੇ ਫੰਡ ਚਾਹੀਦੇ ਆ। ਇਹ ਹੁਣ ਨਹੀਂ ਚਾਹੀਦੇ ਹੋਣਗੇ, ਪਹਿਲਾਂ ਤਾਂ ਬੈਲਟ ਦੇ ਵਿੱਚ ਇੱਕ ਵਾਰੀ ਲੋਟਰੀ ਪਊਗੀ, ਠੀਕ ਆ, ਲੋਟਰੀ ਦੇ ਵਿੱਚ ਬੰਦੇ ਸਿਲੈਕਟ ਹੋਣਗੇ। ਸਿਲੈਕਟ ਹੋਣ ਤੋਂ ਬਾਅਦ ਜਦੋਂ ਫਾਈਲ ਤੁਹਾਡੀ ਲੱਗਣੀ ਹੈ, ਤੁਸੀਂ ਫਾਈਲ ਲਾਂਚ ਕਰੋਗੇ ਆਪਣੀ, ਤਦ ਇਹ ਪੱਚੀ ਸੌ ਤੀਹ ਪਾਉਂਡ ਆਪਾਂ ਨੂੰ ਅਕਾਊਂਟ ਦੇ ਵਿੱਚ ਦਿਖਾਣੇ ਪੈਣਗੇ। ਪੱਚੀ ਸੌ ਤੀਹ ਪਾਉਂਡ ਇੰਡੀਆ ਦੇ ਹਿਸਾਬ ਨਾਲ ਹਿਸਾਬ ਦੇ ਨਾਲ ਮੇਰੇ ਖਿਆਲ ਨੀਅਰ ਅਬਾਊਟ ਤਿੰਨ ਲੱਖ ਦੇ ਲਗਭਗ ਅਮਾਉਂਟ ਬਣੂਗੀ।
ਜੇ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਆਪਾਂ ਤੁਹਾਡੇ ਕੋਲ ਤੀ ਚੌਥਾ ਪੁਆਇੰਟ ਕੀ ਲਿਖਦੇ ਹੋ ਕਿ ਤੁਹਾਡੇ ਕੋਲ ਅਠਾਰਾਂ ਤੋਂ ਘੱਟ ਉਮਰ ਦੇ ਕੋਈ ਵੀ ਜਿਹੜੇ ਡਿਪੈਂਡੈਂਟ ਬੱਚੇ ਨਹੀਂ ਹੋਣੇ ਚਾਹੀਦੇ। ਮਤਲਬ ਕਿ ਤੁਹਾਡੇ ਤੋਂ ਕੋਈ ਪਿੱਛੇ ਇਹ ਨਾ ਹੋਵੇ ਕਿ ਤੁਹਾਡਾ ਕੋਈ ਬੱਚਾ ਹੋਵੇ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਉਮਰ ਦੀ ਹੋਵੇ, ਹਨਾ। ਫਿਰ ਉਹ ਕਹਿੰਦੇ ਆ ਕਿ ਫਿਰ ਉਹ ਦੂਸਰਾ ਪੁਆਇੰਟ ਹੀ ਹੈ ਕਿ ਬਾਈ ਤੋਂ ਚੌਵੀ ਜੁਲਾਈ ਤੱਕ ਜਿਹੜੇ ਬੈਲਟ ਵਿੱਚ ਪੈਣਗੀਆਂ ਤਾਂ ਤਿੰਨ ਹਜ਼ਾਰ ਸਲੋਟ ਹੈ, ਠੀਕ ਹੈ, ਤੇ ਤਿੰਨ ਹਜ਼ਾਰ ਬੰਦਾ ਉਹਨਾਂ ਨੇ ਸਿਲੈਕਟ ਕਰਨਾ ਜਿਹੜਾ ਇੰਡੀਅਨ ਬੰਦਾ ਹੋਏਗਾ। ਤੇ ਇਹਦੀ ਅਗਲੀ ਰਿਕੁਆਇਰਮੈਂਟਸ ਹੈਗੀ ਹੈ ਜੀ, ਤੁਹਾਡੇ ਕੋਲੇ ਇੰਡੀਅਨ ਪਾਸਪੋਰਟ ਹੋਣਾ ਚਾਹੀਦਾ, ਛੇ ਮੰਥ ਦੀ ਉਹਦੀ ਜਿਹੜੀ ਵੈਲਿਡਿਟੀ ਪਈ ਹੋਣੀ ਚਾਹੀਦੀ ਆ। ਮੰਨ ਲਓ ਕਿ ਮਤਲਬ ਕਿ ਉਹਨੂੰ ਐਕਸਪਾਇਰ ਹੋਣ ਨੂੰ ਛੇ ਮਹੀਨੇ ਰਹਿੰਦੇ ਹੋਣੇ ਚਾਹੀਦੇ ਆ। ਉਸ ਤੋਂ ਜ਼ਿਆਦਾ ਜੇ ਜ਼ਿਆਦਾ ਵੈਲਿਡਿਟੀ ਪਈ ਆ ਉਹਦਾ ਕੋਈ ਚੱਕਰ ਨਹੀਂ, ਬਟ ਘੱਟ ਤੋਂ ਘੱਟ ਛੇ ਮਹੀਨੇ ਉਹਦੀ ਵੈਲਿਡਿਟੀ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਬਾਅਦ ਦੇ ਵਿੱਚ ਜਿਹੜੇ ਡਾਕੂਮੈਂਟ ਜਾਣਗੇ, ਜਿਵੇਂ ਬੈਚਲਰ ਡਿਗਰੀ ਦੀ ਗੱਲ ਕਰੀ, ਉਹਦੀ ਟਰਾਂਸਕ੍ਰਿਪਟ ਜਾਊਗੀ ਉਹ, ਔਰ ਪੱਚੀ ਸੌ ਤੀਹ ਜਿਹੜੇ ਡਾਲਰ ਹੈ ਆ, ਪਾਉਂਡ ਹੈ ਸੌਰੀ, ਇਹ ਬੈਂਕ ਸਟੇਟਮੈਂਟ ਲੱਗੇਗੀ ਅਠਾਈ ਦਿਨ ਪੁਰਾਣੀ, ਚਾਹੇ ਉਹ ਜੁਆਇੰਟ ਜੁਆਇੰਟ ਅਕਾਊਂਟ 'ਚ ਹੋਵੇ, ਚਾਹੇ ਤੁਹਾਡੇ ਸੇਵਿੰਗ 'ਚ ਪਏ ਆ, ਉਹ ਚੱਲ ਜਾਣਗੇ। ਜੇ ਭਾਰਤ 'ਚ ਤੁਸੀਂ ਰਹਿੰਦੇ ਹੋ ਤਾਂ ਟੀਬੀ ਦਾ ਟੈਸਟ, ਉਹਨਾਂ ਨੇ ਲਿਖਿਆ ਕਿ ਟੀਬੀ ਦਾ ਜਿਹੜਾ ਟੈਸਟ ਹੈ ਉਹ ਹੋਣਾ ਜ਼ਰੂਰੀ ਹੋਏਗਾ, ਠੀਕ ਹੈ। ਕ੍ਰਿਮੀਨਲ ਰਿਕਾਰਡ ਨਹੀਂ ਹੋਣਾ ਚਾਹੀਦਾ। ਇਹਦੀ ਮਤਲਬ ਕਿ ਪੀਸੀਸੀ ਜਿਹੜੀ ਹੋਏਗੀ ਛੇ ਮਹੀਨੇ ਤੋਂ ਘੱਟ ਦੀ ਇਹ ਮਿਆਦ ਦੀ, ਉਹ ਤੁਹਾਡੀ ਲੱਗੇਗੀ ਜਦੋਂ ਤੁਸੀਂ ਫਾਈਲ ਅਪਲਾਈ ਕਰੋਗੇ, ਠੀਕ ਹੈ। ਫਿਰ ਬਾਇਓਮੈਟ੍ਰਿਕ ਜਿਹੜੇ ਵੀਐਫਐਸ ਸੈਂਟਰ ਦੇ ਵਿੱਚ ਹੋਣਗੇ ਜਾ ਕੇ, ਤੁਹਾਡੇ ਜਿਹੜੇ ਵੀ ਡਾਕੂਮੈਂਟਸ, ਜਿਵੇਂ ਕਈ ਡਾਕੂਮੈਂਟਸ ਜਾਂ ਜਨਮ ਪੱਤਰੀਆਂ ਪੰਜਾਬੀ ਦੇ ਵਿੱਚ ਹੁੰਦੀਆਂ, ਹਿੰਦੀ ਦੇ ਵਿੱਚ ਹੁੰਦੀਆਂ, ਉਹਨਾਂ ਨੂੰ ਤੁਸੀਂ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰਵਾਉਣਾ ਹੋਊ। ਇਹਦੀ ਜਿਹੜੀ ਐਮਬੈਸੀ ਫੀਸ ਦੀ ਗੱਲ ਕਰੀਏ ਉਹ ਦੋ ਸੌ ਅਠਾਨਵੇਂ ਤੋਂ ਤਿੰਨ ਸੌ ਉੱਨੀ ਪਾਉਂਡ ਜਿਹੜੀ ਇਹਨਾਂ ਨੇ ਕਿਹਾ, ਜਿਹੜੀ ਕਿ ਲਗਭਗ ਪੈਂਤੀ ਛੱਤੀ ਹਜ਼ਾਰ ਰੁਪਇਆ ਬਣੇਗੀ, ਠੀਕ ਹੈ ਜੀ। ਫਿਰ ਉਹਨਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਹੈਲਥ ਸਰਚਾਰਜ, ਮਤਲਬ ਕਿ ਹੈਲਥ ਇੰਸ਼ੋਰੈਂਸ ਇਹਨੂੰ ਮੰਨ ਕੇ ਚੱਲੀਏ, I H S ਜਿਹਨੂੰ ਇਹਨੂੰ ਬੋਲਦੇ ਆ, ਇਹ ਪੰਦਰਾਂ ਕੁ ਸੌ ਪਾਉਂਡ ਜਿਹੜੀ ਜਾਊਗੀ, ਇੱਕ ਲੱਖ ਅੱਸੀ ਹਜ਼ਾਰ ਦੇ ਲਗਭਗ ਇਹ ਵੀ ਅਮਾਉਂਟ ਬਣੂਗੀ। ਔਰ ਜਿਹੜੇ ਇਹ ਖਰਚੇ ਆ ਸਾਰੇ, ਅੰਬੈਸੀ ਫੀਸ ਹੋ ਗਈ ਔਰ ਤੁਹਾਡੀ ਇਹ I H S the fees ਹੋ ਗਈ ਪੰਦਰਾਂ ਸੌ ਪਾਉਂਡ, ਔਰ ਤੁਹਾਡੇ ਜਿਹੜੇ ਫੰਡ ਦੇ ਆ ਖਰਚੇ, ਇਹ ਹੁਣ ਨਹੀਂ ਚਾਹੀਦੇ। ਪਹਿਲਾਂ ਤਾਂ ਬੈਲਟ ਜਿਹੜਾ ਫ੍ਰੀ ਹੀ ਪਏਗਾ, ਬੈਲਟ ਦੇ ਵਿੱਚ ਜਿਹੜੀ ਲੋਟਰੀ ਪਊਗੀ ਉਹ ਫ੍ਰੀ ਪਊਗੀ। ਜੇ ਲੋਟਰੀ ਦੇ ਵਿੱਚ ਤੁਹਾਡੀ ਲੋਟਰੀ ਨਿਕਲ ਆਉਂਦੀ ਹੈ, ਜੇ ਆਪਾਂ ਪੰਜਾਬੀ 'ਚ ਕਹੀਏ ਕਿ ਸਿਲੈਕਟ ਹੋ ਜਾਂਦੇ ਆ, ਤਾਂ ਫਿਰ ਤੁਸੀਂ ਜਦੋਂ ਫਾਈਲ ਆਪਣੀ ਅਪਲਾਈ ਕਰੋਗੇ ਤਾਂ ਇਹ ਉਦੋਂ ਸਾਰੇ ਆਪਾਂ ਨੂੰ ਪੈਸਿਆਂ ਦੀ ਜ਼ਰੂਰਤ ਪਏਗੀ। ਇਹਨਾਂ ਵਿੱਚੋਂ ਮੈਂ ਇਹ ਵੀ ਦੱਸ ਦਿੰਦਾ ਕਿ ਜਿਹੜਾ ਫੰਡ ਵਾਲਾ, ਇਹ ਤਾਂ ਅਮਾਉਂਟ ਤੁਹਾਡੇ ਕੋਲੇ ਹੀ ਰਹਿ ਜਾਣੀ ਆ। ਆਪਾਂ ਨੂੰ ਜ਼ਰੂਰਤ ਪਏਗੀ ਮੋਟੇ-ਮੋਟੇ ਆਪਾਂ ਨੂੰ ਦੋ ਸੌ ਅਠਾਨਵੇਂ ਜਿਹੜੇ ਪਾਉਂਡ ਹੈ ਜਾਂ ਤਿੰਨ ਸੌ ਪਾਉਂਡ ਹੈ, ਇਹਨਾਂ ਦੀ ਪਏਗੀ, ਪਲੱਸ ਪੰਦਰਾਂ ਸੌ ਪਾਉਂਡ ਜਿਹੜੀ ਆਈਐਚਐਸ ਜਾਏਗੀ। ਜਿਹੜੇ ਇੰਡੀਅਨ ਬੱਚੇ ਆ ਨਾ, ਜਿਹੜੇ ਇੰਡੀਅਨ ਲੋਕ ਅਪਲਾਈ ਕਰਨਾ ਚਾਹੁੰਦੇ, ਤਾਂ ਪੰਦਰਾਂ ਸੌ ਪਾਉਂਡ ਦੀ ਉਹ ਰਹੇਗੀ। ਜਿਹੜੇ, ਹਾਂਜੀ, ਇੱਕ ਗੱਲ ਹੋਰ ਹੈ, ਜਿਹੜੇ ਬੱਚੇ ਉੱਥੇ ਸਟੂਡੈਂਟ ਵੀਜ਼ੇ ਤੇ ਬੈਠੇ ਆ, ਉਹ ਵੀ ਇਹ ਅਪਲਾਈ ਕਰ ਸਕਦੇ ਆ ਇਹ ਵੀਜ਼ੇ ਨੂੰ, ਕਿਉਂਕਿ ਕੁਝ ਬੱਚਿਆਂ ਦਾ ਇਹ ਹੈ ਕਿ ਮੇਰੇ ਕੋਲੇ ਕੁਐਰੀਜ਼ ਆ ਰਹੀ ਹੈ ਕਿ ਜਿਹੜਾ ਗ੍ਰੈਜੂਏਟ ਰੂਟ ਪ੍ਰੋਗਰਾਮ ਹੈ, ਕਿ ਜਿਵੇਂ ਆਪਾਂ ਨੂੰ ਐਜੂਕੇਸ਼ਨ ਹੈ ਨਾ, ਐਜੂਕੇਸ਼ਨ ਖਤਮ ਤੋਂ ਹੋਣ ਤੋਂ ਬਾਅਦ ਵਰਕ ਪਰਮਿਟ ਮਿਲਦਾ ਅਠਾਰਾਂ ਮਹੀਨਿਆਂ ਦਾ ਜਾਂ ਦੋ ਸਾਲ ਦਾ, ਉਹ ਕੰਪਲੀਟ ਹੋਣ ਵਾਲਾ ਉਹਨਾਂ ਦਾ ਹੁਣ, ਤੇ ਅੱਗੇ ਉਹਨਾਂ ਦਾ ਕੋਈ ਸਪਾਂਸਰ ਨਹੀਂ ਮਿਲ ਰਿਹਾ, ਐਕਸਟੈਂਡ ਨਹੀਂ ਹੋ ਰਿਹਾ ਵੀਜ਼ਾ, ਤਾਂ ਉਹ ਬੰਦੇ ਵੀ ਇਸ ਸੁਵਿਧਾ ਦਾ ਜਿਹੜਾ ਲਾਭ ਉਠਾ ਸਕਦੇ ਆ, ਇਹਦੇ ਵਾਸਤੇ ਅਪਲਾਈ ਕਰ ਸਕਦੇ ਆ, ਉੱਥੇ ਬੈਠੇ ਹੀ ਅਪਲਾਈ ਕਰ ਸਕਦੇ ਆ। ਠੀਕ ਹੈ, ਮੈਂ ਕੋਸ਼ਿਸ਼ ਕਰੂੰਗਾ ਕਿ ਕੋਈ ਵੀਡੀਓ ਬਣਾ ਕੇ ਕਿ ਕਿੱਦਾਂ ਅਪਲਾਈ ਕਰਨਾ ਜਾਂ ਸਟੈਪ ਬਾਈ ਸਟੈਪ ਉਹਦੀ ਬਣਾਉਣ ਦੀ ਕੋਸ਼ਿਸ਼ ਕਰੂੰਗਾ ਤੇ YouTube channel ਤੇ ਪਾਉਣ ਦੀ ਕੋਸ਼ਿਸ਼ ਕਰੂੰਗਾ ਜਾਂ Instagram, Facebook ਤੇ ਵੀ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਟੈਪ ਬਾਈ ਸਟੈਪ ਤੁਹਾਨੂੰ ਗਾਈਡ ਕਰ ਦਾਂਗੇ। ਠੀਕ ਹੈ ਜੀ। ਔਰ ਇਹਦਾ ਵੀਜ਼ਾ ਲਈ ਜਿਹੜਾ ਫੈਸਲਾ, ਰਿਜ਼ਲਟ ਆਣਾ, ਉਹ ਤਿੰਨ ਹਫ਼ਤਿਆਂ ਦੇ ਵਿੱਚ ਆਉਂਦਾ। ਇਹਦੀ ਜਿਹੜੀ ਦੋ ਸਾਲ ਦੀ ਵੈਲਿਡਿਟੀ ਹੋਏਗੀ ਵੀਜ਼ਾ ਦੀ, ਕਿ ਦੋ ਸਾਲ ਤੁਸੀਂ ਉੱਥੇ ਰਹਿ ਸਕਦੇ ਹੋ। ਇਹ ਵੀਜ਼ਾ ਫਿਰ ਅੱਗੇ ਐਕਸਟੈਂਡ ਨਹੀਂ ਹੋ ਸਕੂਗਾ। ਐਂਡ ਦਾ ਮਤਲਬ ਇਹ ਨਹੀਂ ਹੈ ਕਿ ਦੁਬਾਰਾ ਕਦੇ ਤੁਸੀਂ ਯੂਕੇ 'ਚ ਐਂਟਰੀ ਨਹੀਂ ਕਰ ਸਕਦੇ, ਮਤਲਬ ਕਿ ਇਸੇ ਵੀਜ਼ੇ ਤੇ ਤੁਸੀਂ ਐਕਸਟੈਂਡ ਨਹੀਂ ਕਰ ਸਕਦੇ। ਤੁਸੀਂ ਹੋਰ ਤਰ੍ਹਾਂ ਦਾ ਕੋਈ ਵੀਜ਼ਾ, ਕੋਈ ਵੀ ਤਰ੍ਹਾਂ ਦਾ ਵੀਜ਼ਾ ਤੁਸੀਂ ਲੈ ਕੇ ਯੂਕੇ ਦੁਬਾਰਾ ਜਾ ਸਕਦੇ ਹੋ। ਇਹ ਸੀ ਆਪਣਾ ਪ੍ਰੋਸੈਸ। ਜੇ ਤੁਹਾਨੂੰ ਕੋਈ ਮਤਲਬ ਕਿ ਕੁਐਸਚਨ ਹੈ ਮਾਈਂਡ ਦੇ ਵਿੱਚ ਜਾਂ ਕੁਝ ਵੀ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਜਾਂ ਮੈਨੂੰ ਇਨ ਜੇ ਤੁਸੀਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਇਨਬਾਕਸ ਦੇ ਵਿੱਚ ਮਤਲਬ ਕਿ ਮੈਸੇਜ ਛੱਡ ਦਿਓ, ਮੈਨੂੰ ਕੋਈ ਮੈਸੇਜ ਪਾ ਦਿਓ, ਮੈਂ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਲਿੰਕ ਦੇ ਦਾਂਗਾ ਆਪਣਾ ਇੰਸਟਾਗ੍ਰਾਮ ਦਾ, ਫੇਸਬੁੱਕ ਦਾ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੋ ਵੀ ਇਨਫੋਰਮੇਸ਼ਨ ਚਾਹੀਦੀ ਹੋਏਗੀ। ਬਹੁਤ ਬਹੁਤ ਧੰਨਵਾਦ ਜੀ।